ਸਰੀਰ ਤੰਦਰੁਸਤ ਹੈ ਤੇ ਇਉਂ ਲੱਗਦਾ ਸਾਰਾ ਸੰਸਾਰ ਜੀਵਨ ਦਾ ਆਨੰਦ ਮਾਣ ਰਿਹਾ ਹੈ। ਜੇ ਕਿਤੇ ਬਿਮਾਰੀਆਂ ਨੇ ਜੱਫਾ ਆਣ ਮਾਰਿਆ, ਫਿਰ ਇਉਂ ਲੱਗਦਾ ਸਾਰਾ ਸੰਸਾਰ ਸੁੱਤਾ ਪਿਆ। ਇਸੇ ਦੇ ਮੱਦੇਨਜ਼ਰ ਹਰ ਸ਼ਨੀਵਾਰ ਨੂੰ ਪ੍ਰੋਗਰਾਮ Jaan Hai Taan Jahan Hai ਲੈ ਕੇ ਤੁਹਾਡੇ ਲਈ ਹਾਜ਼ਰ ਹੁੰਨਾ। ਅੱਜ ਦਾ ਵਿਸ਼ੇਸ਼ ਪ੍ਰੋਗਰਾਮ ਲੈ ਕੇ ਸਮੂਹ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ। ਅੱਜ ਮਹਿਮਾਨ ਮੇਰੇ ਕੋਲ ਖਾਸ ਨੇ। ਵਿਸ਼ਾ ਅਚਨਚੇਤ ਬੈਠੇ ਬੈਠੇ ਮੇਰੇ ਮਨ ਦੇ ਵਿੱਚ ਆਇਆ, ਕਿਉਂਕਿ ਜਿਹੜੇ ਮਹਿਮਾਨ ਨੇ ਉਹਨਾਂ ਨੂੰ ਵਿਸ਼ਾ ਦੱਸਣ ਦੀ ਲੋੜ ਨਹੀਂ ਹੁੰਦੀ। ਬਹੁਤ ਆਲਾ ਡਾਕਟਰ ਨੇ, ਗਵਰਨਮੈਂਟ ਰਜਿੰਦਰਾ ਹਸਪੀਟਲ ਦੇ ਵਿੱਚ ਇੱਕ ਨਾਮ ਹੈ ਇਸ ਪਰਿਵਾਰ ਦਾ, ਤੇ ਸਾਡੇ ਸਤਿਕਾਰਯੋਗ ਜਗਤ ਭੈਣ ਅੱਜ ਕੱਲ੍ਹ ਅਮਰੀਕਾ 'ਚ ਆਏ ਹੋਏ ਨੇ, ਪਰ ਮੈਂ ਡਾਕਟਰ ਗੁਰਪਾਲ ਸਿੰਘ ਸਚਦੇਵਾ ਜਿਹੜੇ ਇੰਟਰਨਲ ਮੈਡੀਸਨ ਦੇ ਬੜੇ ਆਲਾ ਡਾਕਟਰ ਨੇ, ਉਹਨਾਂ ਨੂੰ ਜਗਾਇਆ ਤੇ ਉਹਨਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਡਾਕਟਰ ਸਾਹਿਬ, Jaan Hai Taan Jahan Hai ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਕੁਲਦੀਪ ਜੀ, ਤੇ ਤੁਹਾਡੇ ਸਾਰੇ ਦੇਖਣ ਸੁਣਨ ਵਾਲਿਆਂ ਨੂੰ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਮੈਂ ਪਹਿਲਾਂ ਹੀ ਮਾਫੀ ਮੰਗ ਲਵਾਂ, ਅੱਜ ਤੁਹਾਨੂੰ ਮੈਂ ਦੱਸਿਆ ਨਹੀਂ ਕਿ ਵਿਸ਼ਾ ਕਿਹੜਾ ਹੈ, ਪਰ ਹੁਣ ਤੁਹਾਨੂੰ ਏਅਰ ਤੇ ਹੀ ਪੁੱਛ ਲੈਣਾ। ਪਿਛਲੇ ਦਿਨੀ ਕਈ ਸਾਲ ਹੋ ਗਏ ਨੇ, ਕਿਉਂਕਿ ਮੈਂ ਜ਼ਿਆਦਾ ਗੱਲਾਂ ਆਪਣੀਆਂ ਪ੍ਰੈਕਟੀਕਲ ਕਰਦਾ ਹੁੰਨਾ, ਥੋੜ੍ਹੀ ਥੋੜ੍ਹੀ ਦਰਦ ਹੋਣ ਲੱਗ ਪਈ ਪੇਟ ਦੇ ਥੱਲੇ। ਮੈਂ ਕਿਹਾ ਵੀ ਚੈੱਕ ਕਰਾ ਲਈਏ। ਕਹਿੰਦੇ ਜੀ ਗੈਲ ਬਲੈਡਰ ਸਟੋਨ ਹੈ। ਸਬਜ਼ੀਆਂ ਖਾਣ ਦੇ ਨਾਲ ਆ ਸਟੋਨ ਕਿੱਥੋਂ ਤੁਰ ਪੈਂਦੇ ਆ ਗੈਲ ਬਲੈਡਰ ਦੇ ਵਿੱਚ? ਲੋਹਾ ਤਾਂ ਕਦੇ ਖਾਧਾ ਨਹੀਂ ਹੁੰਦਾ। ਆ ਅੱਜ ਗੈਲ ਬਲੈਡਰ ਦੀ ਗੱਲਬਾਤ ਕਰ ਲਈਏ, ਇਹ ਕਿੱਥੋਂ ਆਉਂਦਾ ਸਟੋਨ, ਕਿਵੇਂ ਬਣਦੇ ਨੇ ਸਟੋਨ, ਕੀ ਹੈ ਫੰਕਸ਼ਨ ਗੈਲ ਬਲੈਡਰ, ਜਿਹਨੂੰ ਪਿੱਤਾ ਕਹਿੰਦੇ ਆ ਖਬਰੇ ਪੰਜਾਬੀ 'ਚ ਆਪਾਂ ਪਿੱਤਾ ਹੀ ਕਹਿੰਦੇ ਆ ਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਆਓ ਤਾਂ ਥੋੜ੍ਹੇ ਜਿਹਾ ਇੱਧਰਲੇ ਪਾਸੇ ਪਲੀਜ਼।
ਸੋ ਪਿੱਤਾ, ਸੋ ਕੁਲਦੀਪ ਜੀ, ਬੜਾ ਪਹਿਲਾਂ ਅਸੀਂ ਗੱਲ ਕਰੀਏ ਕਿ ਤੁਸੀਂ ਜੋ ਸ਼ੁਰੂ ਕੀਤੀ ਕਿ ਪਿੱਤੇ ਦੀ ਬਿਮਾਰੀ, ਦੇਖੋ ਬਹੁਤ ਹੀ ਜ਼ਿਆਦਾ ਕਾਮਨ ਬਿਮਾਰੀ ਹੈ। ਤੁਸੀਂ ਜੇ 100 ਬੰਦਿਆਂ ਦਾ 40 ਸਾਲ ਤੋਂ ਉੱਪਰ ਦੀ ਉਮਰ ਦਾ ਅਲਟਰਾਸਾਊਂਡ ਕਰਾਓਗੇ ਤੇ 100 ਵਿੱਚੋਂ ਘੱਟੋ ਘੱਟ 40 ਤੋਂ 45% ਨੇ ਜਿਹੜੇ ਉਹਨਾਂ ਨੂੰ ਪਿੱਤੇ ਦੇ ਵਿੱਚ ਪੱਥਰੀ ਮਿਲੇਗੀ। ਤੇ ਜੇ ਅਸੀਂ ਪੰਜਾਬੀਆਂ ਦੀ ਗੱਲ ਕਰੀਏ ਜਾਂ ਭਾਰਤੀਆਂ ਦੀ ਓਵਰਆਲ ਗੱਲ ਕਰੀਏ ਤੇ ਤੁਸੀਂ ਦੇਖੋਗੇ ਕਿ ਘੱਟੋ ਘੱਟ 50% ਨੂੰ ਹੀ ਫੈਟੀ ਲਿਵਰ ਨਿਕਲਦਾ ਅਲਟਰਾਸਾਊਂਡ ਤੇ, ਜਦੋਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੁੰਦੀ। ਸੋ ਇਹ ਫੈਟੀ ਲਿਵਰ, ਬਿਲਕੁਲ ਜੀ, ਤੋਂ ਫੈਟੀ ਲਿਵਰ ਤੇ ਪਿੱਤੇ ਦੀ ਪੱਥਰੀ ਇਹ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਦੋਨੋਂ ਚੀਜ਼ਾਂ ਨੇ।
ਹਾਂ, ਤਕਲੀਫ ਕੋਈ ਨਹੀਂ ਹੈ ਜੀ।
ਸੋ ਗੱਲ ਜੇ ਮੈਂ ਸਿਰਫ ਐਡਲਟਸ ਦੀ ਸ਼ੁਰੂ ਕਰਦਾ, ਕਿਉਂਕਿ ਬਹੁਤ ਸਾਰੇ ਜਿਹੜੇ 90% ਮਰੀਜ਼ ਨੇ ਉਹ ਉਹਨਾਂ ਦੀ ਉਮਰ 40 ਤੋਂ 50 ਸਾਲ ਤੋਂ ਉੱਪਰ ਹੀ ਹੁੰਦੀ ਹੈ ਜਦੋਂ ਪਿੱਤੇ ਦੀ ਪੱਥਰੀ ਦਾ ਪਤਾ ਲੱਗਦਾ। ਕਈ ਬੱਚੇ ਵੀ ਹੁੰਦੇ ਨੇ, ਉਹਨਾਂ ਨੂੰ ਵੀ ਪਿੱਤੇ ਦੀ ਪੱਥਰੀ ਹੋ ਜਾਂਦੀ ਹੈ, ਪਰ ਉਹਦਾ ਕਾਰਨ ਕੁਝ ਅਲੱਗ ਹੁੰਦਾ। ਸੋ ਜੇ ਉਹਨਾਂ ਨੂੰ ਜਿਹੜੇ ਪਿੱਤੇ ਦੀ ਪੱਥਰੀ ਹੁੰਦੀ ਹੈ, ਉਹ ਖੂਨ ਦੇ ਸੈੱਲ ਜਿਹੜੇ ਰੈੱਡ ਸੈੱਲਸ ਨੇ ਉਹ ਵੱਧ ਟੁੱਟਦੇ ਨੇ, ਉਹਨਾਂ ਦੇ ਅੰਦਰ ਕੋਈ ਸ਼ੁਰੂ ਤੋਂ ਜਮਾਂਦਰੂ ਨੁਕਸ ਹੁੰਦਾ ਕਿ ਜੇ ਸੈੱਲ ਨਾਰਮਲੀ ਰੈੱਡ ਸੈੱਲ ਦੀ ਉਮਰ 3 ਮਹੀਨੇ ਹੈ, ਉਹਨਾਂ ਦੀ ਉਮਰ ਹੁੰਦੀ ਹੈ ਸਿਰਫ ਮੁਸ਼ਕਲ ਨਾਲ 15 ਦਿਨ 20 ਦਿਨ ਤੋਂ ਜ਼ਿਆਦਾ ਟੁੱਟਣ ਕਰਕੇ ਉਹ ਬਿਲੀਰੂਬਿਨ ਜਿਹੜਾ ਹੁੰਦਾ ਹੈ ਉਹ ਇਕੱਠਾ ਹੋ ਜਾਂਦਾ ਤੇ ਉਹ ਬਿਲੀਰੂਬਿਨ ਸਟੋਨਸ ਇਹ ਬੱਚਿਆਂ 'ਚ ਹੁੰਦੇ ਨੇ। ਪਰ ਜੇ ਅਸੀਂ ਗੱਲ ਕਰੀਏ ਹੁਣ ਵੱਡਿਆਂ ਦੀ, ਹੁਣ ਵੱਡਿਆਂ ਦੇ ਵਿੱਚ ਕਾਰਨ ਕੀ ਹੁੰਦਾ ਪਿੱਤੇ ਦੀ ਪੱਥਰੀ ਦਾ ਜਾਂ ਪਿੱਤੇ ਦੀ ਜੋ ਸਭ ਤੋਂ ਪਹਿਲਾਂ ਜਾਣਨਾ ਜ਼ਰੂਰੀ ਹੈ, ਥੋੜ੍ਹਾ ਜਿਹਾ ਅਸੀਂ ਗੱਲ ਕਰੀਏ ਵੀ ਪਿੱਤਾ ਬਣਾਇਆ ਕਿਉਂ ਹੈ ਸਰੀਰ ਦੇ ਵਿੱਚ। ਸੋ ਪਿੱਤਾ ਇੱਕ ਸਟੋਰ ਹਾਊਸ ਹੈ ਸਾਡੇ ਸਰੀਰ ਦਾ ਇੱਕ, ਤੁਸੀਂ ਸਮਝੋ ਕਿ ਫਾਲਤੂ ਉੱਥੇ ਜੋ ਇਕੱਠਾ ਹੋ ਜਾਂਦਾ ਹੈ ਬਾਈਲ, ਇਹ ਬਾਈਲ ਜੂਸ ਕਿੱਥੋਂ ਬਣਦਾ ਹੈ? ਜਿਗਰ ਵਿੱਚੋਂ। ਤੇ ਇਹਦੇ ਵਿੱਚ ਹੁੰਦਾ ਜੀ ਬਹੁਤ ਹਾਈ ਮਾਤਰਾ ਵਿੱਚ ਕੋਲੇਸਟ੍ਰੋਲ। ਤੋ ਅਸੀਂ ਹਮੇਸ਼ਾ ਕਹਿੰਦੇ ਰਹਿੰਦੇ ਹਾਂ ਜੀ ਕੋਲੇਸਟ੍ਰੋਲ ਸਰੀਰ ਚੋਂ ਕੱਢ ਮਾਰਨਾ ਹੈ, ਸਰੀਰ ਕੋਲੇਸਟ੍ਰੋਲ ਦੀ ਸਾਨੂੰ ਲੋੜ ਨਹੀਂ ਹੈ, ਕੋਲੇਸਟ੍ਰੋਲ ਨੇ ਸਾਨੂੰ ਦਿਲ ਦਾ ਰੋਗ ਦੇਣਾ ਹੈ। ਸੋ ਤੁਹਾਨੂੰ ਅੱਜ ਕਲੀਅਰ ਕਰਦੇ ਹਾਂ ਕਿ ਕੋਲੇਸਟ੍ਰੋਲ ਸਰੀਰ ਦਾ ਇੱਕ ਬਹੁਤ ਜ਼ਿਆਦਾ ਜ਼ਰੂਰੀ ਅੰਗ ਹੈ। ਕੋਲੇਸਟ੍ਰੋਲ ਤੋਂ ਬਿਨਾਂ ਇਹ ਜੀਵਨ ਹੀ ਸੰਭਵ ਨਹੀਂ ਹੈ। ਜੇ ਕੋਲੇਸਟ੍ਰੋਲ ਨਾ ਹੋਏ, ਨਾ ਤਾਂ ਤੁਹਾਡਾ ਦਿਮਾਗ ਕੰਮ ਕਰ ਸਕਦਾ, ਕਿਉਂਕਿ ਜਿਹੜੇ ਦਿਮਾਗ ਦੇ ਸੈੱਲ ਹੁੰਦੇ ਨੇ ਉਹਨਾਂ ਦੇ ਉੱਪਰ ਇੱਕ ਪਰਤ ਚੜ੍ਹੀ ਹੁੰਦੀ ਹੈ ਜਿਹਨੂੰ ਮਾਇਲਿਨ ਕਿਹਾ ਜਾਂਦਾ, ਉਹ ਕੋਲੇਸਟ੍ਰੋਲ ਤੋਂ ਬਣਦੀ ਹੈ। ਸੈੱਲਾਂ ਦੀ ਜਿਹੜੀ ਦੀਵਾਰ ਹੁੰਦੀ ਹੈ, ਵਾਲ ਕਹਿੰਦੇ ਆ ਸਾਡੇ ਘਰ ਦੀਆਂ ਦੀਵਾਰਾਂ ਨੇ ਜਿਵੇਂ, ਉਹ ਵੀ ਕੋਲੇਸਟ੍ਰੋਲ ਦੀਆਂ ਹੁੰਦੀਆਂ ਨੇ।
ਦੋ ਵੱਡੇ ਹਾਰਮੋਨ ਬਹੁਤ ਸਾਰੇ ਨੇ ਜਿਹੜੇ ਕੋਲੇਸਟ੍ਰੋਲ ਤੋਂ ਬਣਦੇ ਨੇ, ਪਰ ਖਾਸ ਕਰ ਸੈਕਸ ਹਾਰਮੋਨ ਔਰਤਾਂ ਵਿੱਚ ਤੇ ਮਰਦਾਂ ਵਿੱਚ, ਤੇ ਵਿਟਾਮਿਨ ਡੀ ਜਿਹੜਾ ਹੈ ਉਹ ਕੋਲੇਸਟ੍ਰੋਲ ਤੋਂ ਬਣਦਾ। ਸੋ ਸਮਝ ਸਕਦੇ ਹਾਂ ਕਿ ਜੇ ਅਸੀਂ ਕੋਲੇਸਟ੍ਰੋਲ ਨੂੰ ਖਤਮ ਕਰਨਾ ਸਰੀਰ 'ਚ ਸ਼ੁਰੂ ਕਰ ਦਈਏ ਤੇ ਕੀ ਬਣੇਗਾ। ਪਰ ਹੁਣ ਉਦੋਂ ਹੀ ਦੂਜੇ ਪਾਸੇ ਆਈਏ ਕਿ ਜਦੋਂ ਜਿਗਰ ਦੇ ਵਿੱਚੋਂ ਜੋ ਰਸ ਬਣਦਾ, ਜਿਹਨੂੰ ਅਸੀਂ ਬਾਈਲ ਕਹਿੰਦੇ ਹਾਂ, ਇਹ ਬਾਈਲ ਜਦੋਂ ਬਹੁਤ ਜ਼ਿਆਦਾ ਗਾੜਾ ਹੋ ਜਾਏ, ਕਨਸੈਂਟਰੇਟਿਡ ਹੋ ਜਾਏ, ਤੇ ਇਹ ਇਕੱਠਾ ਜਦੋਂ ਪਿੱਤੇ 'ਚ ਹੁੰਦਾ, ਬੜੀ ਦੇਰ ਤੱਕ ਇਕੱਠਾ ਪਿਆ ਰਹਿੰਦਾ। ਜਿਵੇਂ ਮੈਂ ਗੱਲ ਹੀ ਕੀਤੀ ਵੀ ਪਿੱਤਾ ਤਾਂ ਇੱਕ ਸਟੋਰ ਹਾਊਸ ਹੈ, ਤੇ ਇਹ ਇੱਥੇ ਇਕੱਠਾ ਪਿਆ ਰਹਿੰਦਾ ਤੇ ਹੌਲੀ ਹੌਲੀ ਫਿਰ ਇਹਦੇ ਵਿੱਚ ਪੱਥਰੀ ਬਣਨੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਤਰੀਕੇ ਦੇ ਬਾਈਲ ਨੂੰ, ਜਿਹੜਾ ਗਾੜਾ ਹੋਇਆ ਬਾਈਲ ਹੈ ਜਿਹਦੇ ਵਿੱਚ ਹਾਈ ਕੋਲੇਸਟ੍ਰੋਲ ਹੈ, ਇਸ ਨੇ ਕਾਜ਼ ਕਰਨੀ ਹੈ ਪਿੱਤੇ ਦੀ ਪੱਥਰੀ। ਹੁਣ ਇਹ ਲੋੜ ਕੀ ਹੈ, ਬਾਈਲ ਕਿਉਂ ਬਣਦਾ? ਤੁਸੀਂ ਇੰਨਾ ਹੀ ਸਮਝ ਲਓ ਕਿ ਇੰਨਾ ਜ਼ਿਆਦਾ ਜ਼ਰੂਰੀ ਹੈ ਕਿ ਜਿਗਰ ਬਣਾਈ ਜਾਂਦਾ ਬਾਈਲ, ਇਹ ਅੰਤੜੀਆਂ 'ਚ ਜਾਂਦਾ ਹੈ ਤੇ ਅੰਤੜੀਆਂ 'ਚੋਂ ਐਬਜ਼ੌਰਬ ਹੋ ਕੇ ਵਾਪਸ ਜਿਗਰ 'ਚ ਜਾਂਦਾ, ਫਿਰ ਐਕਸਕ੍ਰੀਟ ਹੁੰਦਾ। ਇੱਕ ਦਿਨ ਦੇ ਵਿੱਚ ਇਹ 18 ਵਾਰ ਸਰਕੂਲੇਟ ਹੁੰਦਾ। ਸੋ ਸਮਝ ਸਕਦੇ ਹਾਂ ਕਿ ਜੇ ਸਰੀਰ ਲਈ ਬਹੁਤ ਜ਼ਰੂਰੀ ਚੀਜ਼ ਹੋਏਗੀ ਤਾਂ ਹੀ ਨੇਚਰ ਨੇ ਸਿਸਟਮ ਬਣਾਇਆ ਕਿ ਇਹ ਘੁੰਮੀ ਜਾਏ, ਨਿਕਲੀ ਜਾਏ। ਇੰਟੈਸਟਾਈਨ 'ਚੋਂ ਜੇ ਨਿਕਲ ਜਾਏ ਤਾਂ ਫਿਰ ਇਹ ਟੱਟੀ ਰਾਹੀਂ ਬਾਹਰ ਵੀ ਨਿਕਲ ਜਾਂਦਾ, ਲੇਕਿਨ ਇਹ ਐਬਜ਼ੌਰਬ ਹੋ ਕੇ ਫਿਰ ਵਾਪਸ ਕੰਮ ਕਰਦਾ, ਕਿਉਂਕਿ ਬਾਈਲ ਦਾ ਜਿਹੜਾ ਸਰਕਲ ਹੈ ਇਹ ਜ਼ਰੂਰੀ ਹੈ ਫੈਟ ਐਬਜ਼ੌਰਪਸ਼ਨ ਲਈ। ਹੁਣ ਅਸੀਂ ਖੁਰਾਕ ਖਾਂਦੇ ਹਾਂ, ਉਹਦੇ ਵਿੱਚ ਕਾਰਬੋਹਾਈਡਰੇਟ ਵੀ ਹੁੰਦਾ, ਪ੍ਰੋਟੀਨ ਵੀ ਹੁੰਦਾ ਤੇ ਫੈਟ ਵੀ ਹੁੰਦਾ। ਤੇ ਜੇ ਅਸੀਂ ਬਾਈਲ ਨਾ ਹੋਏ ਤੇ ਸਰੀਰ ਦੇ ਅੰਦਰ ਫੈਟ ਜਾਏਗਾ ਨਹੀਂ, ਕੋਲੇਸਟ੍ਰੋਲ, ਲਿਪਿਡਸ ਇਹ ਨਹੀਂ ਜਾਣਗੇ, ਸਰੀਰ ਦੇ ਅੰਦਰ ਤਾਕਤ ਨਹੀਂ ਆਏਗੀ। ਜਿਹੜੇ ਵਿਟਾਮਿਨ, ਖਾਸ ਕਰ vitamin D, vitamin A, vitamin A, E ਤੇ ਕੇ, ਇਹ ਚਾਰ ਵਿਟਾਮਿਨ ਜਿਹੜੇ ਬਾਈਲ ਦੇ ਨਾਲ ਹੀ ਸਰੀਰ 'ਚ ਵੜਦੇ ਨੇ, ਵੜਨਗੇ ਨਹੀਂ, ਸੋ ਕਮੀ ਹੋ ਜਾਏਗੀ ਇਹ ਸਾਰੀ ਚੀਜ਼ਾਂ ਦੀ, ਹੱਡੀਆਂ ਕਮਜ਼ੋਰ ਹੋ ਜਾਣਗੀਆਂ, ਅੱਖਾਂ ਦੀ ਨਜ਼ਰ ਜਾਂਦੀ ਰਹੇਗੀ। ਸੋ ਇਹ ਬਹੁਤ ਜ਼ਰੂਰੀ ਹੈ ਕਿ ਇਹ ਬਾਈਲ ਸਰੀਰ ਦਾ ਇੱਕ ਬਹੁਤ ਇੰਪੋਰਟੈਂਟ ਫੰਕਸ਼ਨ ਸਰਵ ਕਰਦਾ ਹੈ, ਪਰ ਜਦੋਂ ਇਹ ਗਾੜਾ ਹੋ ਜਾਏ ਫਿਰ ਪਿੱਤੇ ਦੀ ਪੱਥਰੀ ਬਣ ਜਾਂਦੀ ਹੈ।
ਡਾਕਟਰ ਸਾਹਿਬ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇੱਕ ਇੱਕ ਚੀਜ਼ ਐਕਸਪਲੇਨ ਕੀਤੀ ਹੈ, ਫੰਕਸ਼ਨ ਕੀ ਨੇ, ਕਿਵੇਂ ਕਿਵੇਂ ਚੱਲਦਾ ਹੈ, ਇਹਦੇ ਬਾਰੇ ਸਿੰਪਟਮ ਕੀ ਨੇ, ਲੱਛਣ ਕੀ ਨੇ, ਪਤਾ ਕਿਵੇਂ ਲੱਗੇ ਕਿ ਮੇਰੇ ਅੰਦਰ ਪੱਥਰੀ ਬਣਨੀ ਸ਼ੁਰੂ ਹੋ ਗਈ ਹੈ, ਕੱਲ ਨੂੰ ਲੈਂਟਰ ਲੂੰਟਰ ਪਾਣਾ ਤੇ ਪੱਥਰੀ ਅੰਦਰੋਂ ਹੀ ਕੱਢ ਲਾਂਗੇ।
ਬੜੀ ਛੋਟੀ ਛੋਟੀ ਪੱਥਰੀਆਂ ਹੁੰਦੀਆਂ ਹੈ, ਪਰ ਕਈ ਵਾਰੀ ਵੱਡੀਆਂ ਹੋ ਹੋ ਕੇ ਵੀ ਇੱਕ ਇੱਕ ਦੋ ਦੋ ਸੈਂਟੀਮੀਟਰ ਦੀ ਹੋ ਜਾਂਦੀਆਂ ਨੇ।
ਜੀ।
ਸੋ ਇਹ ਪਤਾ ਕਿਵੇਂ ਲੱਗਦਾ? ਜਿਵੇਂ ਤੁਸੀਂ ਗੱਲ ਕੀਤੀ, ਇਹਦੇ 'ਚ ਕੋਈ ਸਿੰਪਟਮ ਨਹੀਂ ਹੈ ਕਿਸੇ ਵੀ ਤਰ੍ਹਾਂ ਦੇ, ਲੇਕਿਨ ਜਦੋਂ ਕਦੇ ਸਿੰਪਟਮ ਹੋ ਜਾਣ, ਉਹ ਹੁੰਦੇ ਕੀ ਨੇ ਕਿ ਪੇਟ ਦੇ ਸੱਜੇ ਪਾਸੇ ਉੱਪਰ ਜਿੱਥੇ ਸਾਡਾ ਜਿਗਰ ਤੇ ਪਿੱਤਾ ਇਕੱਠੇ ਹੀ ਪਏ ਹੁੰਦੇ ਨੇ, ਉੱਥੇ ਦਰਦ ਹੁੰਦੀ ਹੈ। ਤੇ ਆਮ ਤੌਰ ਤੇ ਇਹ ਹੁੰਦਾ ਜੀ ਕਿ ਖਾਣਾ ਖਾਣ ਤੋਂ ਬਾਅਦ ਕੋਈ ਬਦਹਜ਼ਮੀ ਜੀ ਹੋ ਗਈ, ਉਹ ਪੇਟ ਦੇ ਵਿੱਚ ਵੀ ਸਵੈਲਿੰਗ ਹੋ ਸਕਦੀ ਹੈ ਜਿਹਨੂੰ ਅਸੀਂ ਗੈਸਟ੍ਰਾਈਟਿਸ ਕਹਿ ਦਿੰਦੇ ਹਾਂ, ਪਰ ਉਹ ਪਿੱਤੇ ਦੇ ਵਿੱਚ ਜਦੋਂ ਪੱਥਰੀਆਂ ਹੋ ਜਾਣ, ਜਿਹਨੂੰ ਕ੍ਰੋਨਿਕ ਕੋਲੀਸਿਸਟਾਈਟਿਸ ਨਾਂ ਦਿੱਤਾ ਗਿਆ, ਕਿ ਇਹ ਉਦੋਂ ਵੀ ਹੋ ਸਕਦੀ ਹੈ। ਕਦੇ-ਕਦੇ ਇਹ ਪਿੱਤੇ ਦੀ ਪੱਥਰੀ ਉੱਥੋਂ ਨਿਕਲ ਕੇ ਜਿਹੜਾ ਥੱਲੇ ਟਿਊਬ ਹੁੰਦੀ ਹੈ ਜਿਹਦੇ ਵਿੱਚ ਬਾਈਲ ਜਾਂਦਾ ਹੈ ਅੰਤੜੀਆਂ ਦੇ ਵਿੱਚ, ਉੱਥੇ ਫਸ ਜਾਂਦੀ ਹੈ। ਜਦੋਂ ਇਹ ਉੱਥੇ ਫਸ ਜਾਏਗੀ, ਫਿਰ ਸਰੀਰ ਦੀ ਆਦਤ ਹੁੰਦੀ ਹੈ ਵੀ ਕੋਈ ਵੀ ਚੀਜ਼ ਆਬਸਟਰਕਟ ਕਰ ਰਹੀ ਹੈ, ਫਸ ਗਈ ਹੈ, ਉਸ ਨੂੰ ਉਹ ਕੱਢਣ ਦੀ ਕੋਸ਼ਿਸ਼ ਕਰੇਗਾ। ਤੋ ਉੱਪਰ ਸੱਜੇ ਪਾਸੇ ਬਹੁਤ ਜ਼ਿਆਦਾ ਤੇਜ਼ ਦਰਦ ਹੁੰਦੀ ਹੈ। ਜਿਵੇਂ ਕਿਸੇ ਨੇ ਮਹਿਸੂਸ ਕੀਤਾ ਹੋਣਾ ਹੈ ਕਿ ਪਿਸ਼ਾਬ ਦੀ ਪੱਥਰੀ ਕਦੇ ਫਸ ਜਾਏ ਨਾ, ਤੇ ਬਹੁਤ ਦਰਦ ਹੁੰਦਾ, ਮਰੀਜ਼ ਮੱਛੀ ਵਾਂਗ ਤੜਪਦਾ ਹੈ ਬੈੱਡ ਤੇ। ਇਸੇ ਤਰੀਕੇ ਨਾਲ ਇਹ ਤੇਜ਼, ਬਹੁਤ ਤੇਜ਼ ਦਰਦ ਹੁੰਦਾ ਜਿਹੜਾ ਪਿਛਲੇ ਪਾਸੇ ਪਿੱਠ ਦੇ ਜਾਂਦਾ ਤੇ ਖਾਸ ਕਰ ਸੱਜੇ ਮੋਢੇ ਦੇ ਉੱਪਰ ਇੱਥੇ ਤੱਕ ਪੇਨ ਹੁੰਦੀ ਹੈ। ਨਾਲ ਦੀ ਨਾਲ ਉਲਟੀਆਂ ਆਉਣੀਆਂ ਤੇ ਕਈ ਵਾਰੀ ਇੰਨਾ ਜ਼ਿਆਦਾ ਨੌਜ਼ੀਆ ਹੋਣਾ ਤੇ ਦਰਦ ਹੋਣਾ ਕਿ ਤਕਲੀਫ ਸਹਿਣ ਹੀ ਨਹੀਂ ਹੁੰਦੀ। ਐਮਰਜੈਂਸੀ ਵਿੱਚ ਜਾ ਕੇ ਮਰੀਜ਼ ਦੇ ਕਹਿੰਦੇ ਜੀ ਮੈਨੂੰ ਤਾਂ ਭਾਵੇਂ ਮੋਰਫਿਨ ਦਾ ਟੀਕਾ ਲਾਓ, ਮੈਨੂੰ ਛੁਟਕਾਰਾ ਦਿਵਾਓ ਇਹ ਦਰਦ ਤੋਂ। ਹੁਣ ਜਦੋਂ ਪੱਥਰੀ ਲੰਮੇ ਸਮੇਂ ਤੱਕ ਫਸੀ ਰਹਿ ਜਾਏ ਤੇ ਨਾਲ ਦੀ ਨਾਲ ਇਨਫੈਕਸ਼ਨ ਹੋ ਜਾਏ, ਫਿਰ ਕੁਲਦੀਪ ਜੀ ਬਹੁਤ ਤੇਜ਼ ਬੁਖਾਰ ਕਾਂਬੇ ਨਾਲ, ਨਾਲ ਦੀ ਨਾਲ ਅੱਖਾਂ ਪੀਲੀਆਂ ਹੋਣ ਲੱਗ ਜਾਂਦੀਆਂ ਨੇ ਕਿਉਂਕਿ ਬਿਲੀਰੂਬਿਨ ਅੱਗੇ ਨਹੀਂ ਜਾ ਰਿਹਾ, ਅੱਖਾਂ ਪੀਲੀਆਂ ਹੋ ਗਈਆਂ, ਪਿਸ਼ਾਬ ਵੀ
ਜੀ। ਡਾਕਟਰ ਸਾਹਿਬ ਨਾਲ ਥੋੜ੍ਹੀ ਜਿਹੀ ਕਨੈਕਸ਼ਨ ਦੀ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ। ਕੋਈ ਗੱਲ ਨਹੀਂ ਡਾਕਟਰ ਸਾਹਿਬ, ਚੱਲਦਾ ਇਸ ਤਰ੍ਹਾਂ ਹੀ ਹੈ, ਕਿਉਂਕਿ ਸਰੀਰ ਦੇ ਕਨੈਕਸ਼ਨ ਵੀ ਕਈ ਵਾਰੀ ਇੱਦਾਂ ਹੀ ਟੁੱਟਦੇ ਆ, ਪਤਾ ਨਹੀਂ ਲੱਗਦਾ। ਚੱਲਦਾ ਚੱਲਦਾ ਸਰੀਰ ਥੋੜ੍ਹਾ ਜਿਹਾ ਕਨੈਕਸ਼ਨ ਟੁੱਟਾ ਨਹੀਂ ਤੇ ਤੁਹਾਡੇ ਵਰਗੇ ਕਹਿ ਦਿੰਦੇ ਆ ਭਾਈ ਕਿਡਨੀ ਰਿਮੂਵ ਕਰਨੀ ਪਊ।
ਬਿਲਕੁਲ
ਥੋੜ੍ਹਾ ਜਿਹਾ ਕਨੈਕਸ਼ਨ ਟੁੱਟਾ ਨਹੀਂ, ਪਿੱਤਾ ਰਿਮੂਵ ਕਰਨਾ ਪਊ।
ਹਾਂਜੀ।
ਹੁਣ ਆਪਾਂ ਕੁਛ ਨਹੀਂ ਰਿਮੂਵ ਕਰਦੇ, ਗੱਲ ਤੁਹਾਡੇ ਨਾਲ ਪੂਰੀ ਕਰਾਂਗੇ ਅੱਜ। ਹਾਂਜੀ
ਸੋ ਪੀਲੀਆ ਹੋ ਜਾਂਦਾ ਤੇ ਨਾਲ ਦੀ ਨਾਲ ਕੁਲਦੀਪ ਜੀ, ਜਿਹੜੀ ਲੈਟਰਿਨ ਦਾ ਕਲਰ ਹੈ, ਟੱਟੀ ਜੋ ਹੈ, ਉਹ ਬਿਲਕੁਲ ਚਿੱਟੀ ਹੋ ਜਾਂਦੀ ਹੈ। ਸੋ ਇਹਦਾ ਮਤਲਬ ਹੈ ਕਿ ਅਬਸਟਰਕਟਿਵ ਜੌਂਡਿਸ ਹੈ, ਸਟੋਨ ਉੱਤੇ ਫਸਿਆ ਹੋਇਆ, ਪੱਥਰੀ ਫਸੀ ਹੋਈ ਹੈ, ਉਸ ਦਾ ਇਲਾਜ ਹੁਣ ਕਰਨਾ ਹੀ ਪੈਣਾ ਹੈ। ਇਸ ਕੰਡੀਸ਼ਨ ਵਿੱਚ ਉਸ ਪੱਥਰੀ ਨੂੰ ਕੱਢਣਾ ਪੈਂਦਾ ਹੈ, ਰਸਤਾ ਖੋਲ੍ਹਣਾ ਪੈਂਦਾ ਹੈ ਤੇ ਗਾਲ ਬਲੈਡਰ ਨੂੰ ਵੀ, ਜਿਹੜਾ ਕਿ ਸਟੋਰ ਹਾਊਸ ਹੈ, ਉਹਨੂੰ ਕੱਢਣਾ ਪੈਂਦਾ। ਸੋ ਇਹ ਉਦੋਂ ਇਹ ਆਪਰੇਸ਼ਨ ਕਰਕੇ ਇਹ ਕੰਮ ਕਰਨੇ ਪੈਂਦੇ ਨੇ।
ਓਕੇ, ਇਹਦੇ ਵਿੱਚ ਡਾਕਟਰ ਸਾਹਿਬ, ਕਈ ਵਾਰੀ ਜਦੋਂ ਡਾਕਟਰ ਡਾਇਗਨੋਸ ਕਰ ਦਿੰਦਾ ਕਿ ਵਾਕਈ ਤੁਹਾਡੇ ਗੈਲ ਬਲੈਡਰ ਦੇ ਵਿੱਚ ਪੱਥਰੀ ਹੈ, ਕਿਉਂਕਿ ਪਹਿਲਿਆਂ ਸਮਿਆਂ ਦੇ ਵਿੱਚ ਮੈਨੂੰ ਚੇਤੇ ਹੈ, ਤਕਰੀਬਨ 30-40 ਵਰ੍ਹੇ ਪਹਿਲਾਂ ਰਜਿੰਦਰਾ ਹਸਪੀਟਲ ਦੇ ਵਿੱਚ ਮੈਂ ਦੇਖੇ ਕੁਝ ਪੇਸ਼ੈਂਟ ਕਿ ਪੇਟ ਨੂੰ ਕੱਟ ਕੇ ਤੇ ਫੇਰ ਉਹ ਪੱਥਰੀ ਕੱਢਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਟੈਕਨੋਲੋਜੀ ਬੜੀ ਆ ਗਈ, ਅੱਜ ਕੱਲ੍ਹ ਤਾਂ ਲੇਜ਼ਰ ਦੇ ਨਾਲ ਹੀ, ਲੇਜ਼ਰ ਦੇ ਨਾਲ ਤੁਸੀਂ ਪੱਥਰੀ ਕਿਵੇਂ ਬਾਹਰ ਕੱਢ ਲੈਂਦੇ ਹੋ, ਇਹ ਨਹੀਂ ਸਮਝ ਆਉਂਦੀ।
ਬਿਲਕੁਲ।
ਜਾਂ ਫਿਰ ਕਹਿੰਦੇ ਆ ਕਿ ਗਾਲ ਬਲੈਡਰ ਰਿਮੂਵ ਕਰਤਾ। ਇਹ ਥੋੜ੍ਹਾ ਜਿਹਾ ਕਲੀਅਰ ਕਰਿਓ, ਦੋਨਾਂ ਦੇ ਵਿੱਚੋਂ ਬੈਟਰ ਸੁਜੈਸ਼ਨ ਤੁਹਾਡੀ ਕੀ ਹੈ, ਗੈਲ ਬਲੈਡਰ ਰਿਮੂਵ ਕਰਨਾ ਜਾਂ ਪੱਥਰੀ ਕੱਢਣੀ?
ਬਿਲਕੁਲ ਜੀ। ਪਹਿਲੀ ਗੱਲ ਜੀ ਕਲੀਅਰ ਮੈਂ ਥੋੜ੍ਹਾ ਜਿਹਾ ਦੱਸ ਦਿਆਂ।
ਜੀ।
ਪਿੱਤੇ ਦੀ ਪੱਥਰੀ ਦਾ ਜਿਨ੍ਹਾਂ ਨੂੰ ਰਿਸਕ ਜ਼ਿਆਦਾ ਹੁੰਦਾ, ਉਹ ਕੌਣ-ਕੌਣ ਨੇ? ਪਹਿਲਾਂ ਤਾਂ ਔਰਤਾਂ ਜੋ ਥੋੜ੍ਹੀਆਂ ਓਵਰਵੇਟ ਨੇ, ਸੋ ਨਾਲ ਉਹਨਾਂ ਦੇ ਕਈ ਬੱਚੇ ਹੋ ਚੁੱਕੇ ਨੇ, ਫਿਰ ਸ਼ੂਗਰ ਦੇ ਮਰੀਜ਼ ਨੇ, ਮੋਟਾਪੇ ਦੇ ਮਰੀਜ਼ ਨੇ, ਸ਼ਰਾਬ ਵੱਧ ਪੀਂਦੇ ਨੇ, ਉਹਨਾਂ ਨੂੰ ਡਾਇਬੀਟੀਜ਼ ਹੈ ਜਾਂ ਬਲੱਡ ਪ੍ਰੈਸ਼ਰ ਹੈ। ਸੋ ਇਹ ਜਿਹੜਾ ਇੱਕ ਮੈਟਾਬੋਲਿਕ ਸਿੰਡਰੋਮ ਹੁੰਦਾ, ਜਿਨ੍ਹਾਂ ਨੂੰ ਫੈਟੀ ਲਿਵਰ ਵੱਧ ਹੁੰਦਾ, ਉਹਨਾਂ ਨੂੰ ਹੀ ਪਿੱਤੇ ਦੀ ਪੱਥਰੀ ਵੱਧ ਹੋਣ ਦਾ ਹੁੰਦਾ। ਹੁਣ ਤੁਸੀਂ ਗੱਲ ਕੀਤੀ ਜੀ ਕਿ ਇਹ ਪੱਥਰੀ ਅਸੀਂ ਜਿਵੇਂ ਗੁਰਦੇ ਵਿੱਚੋਂ ਕੱਢ ਦਈਦੀ ਹੈ, ਲਿਥੋਟ੍ਰਿਪਸੀ ਕਰਕੇ ਉਹਦੇ ਛੋਟੇ ਛੋਟੇ ਟੁਕੜੇ ਕਰਕੇ ਕੱਢ ਦਈਦੀ ਹੈ ਸਾਊਂਡ ਵੇਵਸ ਰਾਹੀਂ, ਲੇਕਿਨ ਪਿੱਤੇ ਦੇ ਵਿੱਚੋਂ
ਜੀ
ਕਿ ਪੱਥਰੀ ਨਹੀਂ ਕੱਢੀ ਜਾ ਸਕਦੀ। ਜਦੋਂ ਵੀ ਕੱਢਣਾ ਪਏਗਾ, ਪਿੱਤਾ ਹੀ ਕੱਢਣਾ ਪਏਗਾ।
ਉਹ
ਕੋਈ ਵੀ ਐਸੀ ਦਵਾਈ ਨਹੀਂ ਹੈ ਜਿਹੜੀ ਪਿੱਤੇ ਦੀ ਬਣੀ ਪੱਥਰੀ ਨੂੰ ਘੋਲ ਸਕਦੀ ਹੈ, ਡਿਸੋਲਵ ਨਹੀਂ ਹੋ ਸਕਦੀ। So there is no medical treatment. ਪਹਿਲੀ ਗੱਲ, ਅਸੀਂ ਸਿਰਫ ਹੈਂਡਲ ਕੀ ਕਰ ਸਕਦੇ ਹਾਂ ਕਿ ਜੋ ਫੈਟੀ ਲਿਵਰ ਹੈ, ਅਸੀਂ ਉਸ ਨੂੰ ਠੀਕ ਕਰ ਲਈਏ, ਪਹਿਲੀ ਗੱਲ।
ਜੀ ਬਿਲਕੁਲ ਜੀ।
ਪਿੱਤੇ ਨੂੰ ਕੱਢਿਆ ਜਾ ਸਕਦਾ ਆਪਰੇਸ਼ਨ ਰਾਹੀਂ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਕਿ ਉਸ ਨੂੰ ਵੱਡਾ ਆਪਰੇਸ਼ਨ ਕਰਕੇ ਫੇਰ ਕੱਢਿਆ ਜਾਂਦਾ ਸੀ ਪਿੱਤਾ, ਪਰ ਹੁਣ
ਹੁਣ ਅੱਜ ਕੱਲ੍ਹ ਜਿਹੜਾ ਹਾਂਜੀ, ਅੱਜ ਕੱਲ੍ਹ ਡਾਕਟਰ ਸਾਹਿਬ ਕਿਵੇਂ ਫਿਰ ਪਿੱਤੇ ਨੂੰ ਕੱਢਿਆ ਜਾਂਦਾ ਹੈ, ਜਿਹਨੂੰ ਅਸੀਂ ਗੈਲ ਬਲੈਡਰ ਕਹਿੰਦੇ ਆ, ਉਹਨੂੰ ਕਿਵੇਂ ਕੱਢਿਆ ਜਾਂਦਾ ਜੀ?
ਹੈ ਕੀ ਹੋਲ ਸਰਜਰੀ। ਬਿਲਕੁਲ ਜੀ, ਅੱਜ ਕੱਲ੍ਹ ਜੀ ਲੈਪਰੋਸਕੋਪਿਕ ਜਾਂ ਕੀ ਹੋਲ ਸਰਜਰੀ, ਜਿਹਦੇ ਵਿੱਚ ਤਿੰਨ ਛੋਟੇ ਛੋਟੀਆਂ ਜਿਹੀਆਂ ਮੋਰੀਆਂ ਕੀਤੀਆਂ ਜਾਂਦੀਆਂ ਪੇਟ ਦੇ ਵਿੱਚ ਤੇ ਛੋਟੇ ਛੋਟੇ ਇੰਸਟਰੂਮੈਂਟਸ, ਜਿਹਨੂੰ ਅਸੀਂ ਆਮ ਤੌਰ ਤੇ ਭਾਸ਼ਾ 'ਚ ਕਹਿ ਦਿੰਦੇ ਹਾਂ ਦੂਰਬੀਨ ਰਾਹੀਂ ਆਪਰੇਸ਼ਨ।
ਗੱਲ ਕਰ ਰਹੇ ਸੀ ਆਪਾਂ ਪਿੱਤੇ ਦੀ, ਗੈਲ ਬਲੈਡਰ ਦੀ। ਹੁਣ ਪ੍ਰੋਬਲਮ ਇਹ ਹੈ ਕਿ ਗੈਲ ਬਲੈਡਰ ਬਾਰੇ ਬੜੇ ਵਿਸਤਾਰ ਦੇ ਵਿੱਚ ਡਾਕਟਰ ਗੁਰਪਾਲ ਸਿੰਘ ਉਹਨਾਂ ਨੇ ਵਰਣਨ ਕੀਤਾ, ਜਿਹਦੇ ਵਿੱਚ ਕਿਵੇਂ ਫੰਕਸ਼ਨ ਕਰਦਾ ਹੈ, ਕੀ ਕੀ ਇਹਦੇ ਸਿੰਪਟਮ ਨੇ, ਇਹਨੂੰ ਰਿਮੂਵ ਕਿਵੇਂ ਕੀਤਾ ਜਾਂਦਾ, ਅੱਜ ਕੱਲ੍ਹ ਦੀ ਟੈਕਨੋਲੋਜੀ ਕਿੱਥੇ ਖੜੀ ਹੈ। ਪਰ ਕਰੀਏ ਕੀ, ਇੰਡੀਆ ਹੈ, ਇੰਡੀਆ ਪਤਾ ਹੀ ਨਹੀਂ ਕਿਹੜੇ ਵੇਲੇ ਕਿਹੜੇ ਬੰਦੇ ਨੂੰ ਕਿਹੜੀ ਬਿਮਾਰੀ ਹੋ ਜਾਣੀ ਹੈ। ਬਿਜਲੀ ਨੂੰ ਬਿਮਾਰੀ ਲੱਗ ਗਈ, ਲਾਈਟ ਨੂੰ ਬਿਮਾਰੀ ਇਹੋ ਜਿਹੀ ਲੱਗੀ ਹੈ, ਉਹਦਾ ਪਿੱਤਾ ਰਿਮੂਵ ਕਰਨਾ ਪਿਆ, ਜਿਹਦੇ ਕਰਕੇ ਲਾਈਟ ਵੀ ਗਈ ਤੇ ਇੰਟਰਨੈਟ ਵੀ ਗਿਆ। ਇਸ ਕਰਕੇ ਮੈਂ ਦੱਸਦੇ ਹਾਂ ਕਿ ਡਾਕਟਰ ਗੁਰਪਾਲ ਸਿੰਘ ਜਿਹੜੇ ਕਿ ਗਵਰਨਮੈਂਟ ਰਜਿੰਦਰਾ ਹਸਪੀਟਲ ਦੇ ਵਿੱਚ ਪ੍ਰੋਫੈਸਰ ਵੀ ਨੇ ਤੇ ਨਾਲ ਦੀ ਨਾਲ ਇੰਟਰਨਲ ਮੈਡੀਸਨ ਦੇ ਬੜੇ ਆਲਾ ਡਾਕਟਰ ਨੇ, ਡਾਕਟਰ ਹਰਸ਼ਿੰਦਰ ਕੌਰ ਤੇ ਡਾਕਟਰ ਗੁਰਪਾਲ ਸਿੰਘ ਉਹਨਾਂ ਨੇ ਕਈ ਵਰ੍ਹਿਆਂ ਤੋਂ ਡਾਕਟਰ ਹਰਸ਼ ਚੈਰੀਟੇਬਲ ਟਰਸਟ ਸ਼ੁਰੂ ਕੀਤਾ ਹੋਇਆ ਹੈ। ਉਸ ਟਰਸਟ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਉਪਰਾਲਾ ਹੈ ਕਿ ਤਕਰੀਬਨ 432 ਬੱਚੇ ਨੇ ਜਿਹੜੇ ਅਡਾਪਟ ਕੀਤੇ ਹੈ, ਜਿਨ੍ਹਾਂ ਦੀ ਵਿੱਦਿਆ ਦਾ ਸਾਰਾ ਕੰਮ ਡਾਕਟਰ ਹਰਸ਼, ਹਰਸ਼ਿੰਦਰ ਕੌਰ ਤੇ ਨਾਲ ਦੀ ਨਾਲ ਡਾਕਟਰ ਗੁਰਪਾਲ ਸਿੰਘ ਇਹ ਕਰ ਰਹੇ ਨੇ। ਅੱਜ ਦਾ ਪ੍ਰੋਗਰਾਮ ਜਿਹੜਾ ਹੈ, ਜਿਹਦੇ ਵਿੱਚ ਜ਼ਿਕਰ ਕੀਤਾ ਡਾਕਟਰ ਗੁਰਪਾਲ ਸਿੰਘ ਉਹਨਾਂ ਨੇ ਕਿ ਪਿੱਤਾ ਹੈ, ਇਹਦੀ ਕੀ ਇੰਪੋਰਟੈਂਸ ਹੈ, ਉਮੀਦ ਹੈ ਤੁਲਾ ਲਾਹਾ ਜ਼ਰੂਰ ਲਿਆ ਹੋਣਾ। ਅਗਲਾ ਪ੍ਰੋਗਰਾਮ ਲੈ ਕੇ ਮੈਂ ਤੁਹਾਡੇ ਲਈ ਫਿਰ ਹਾਜ਼ਰ ਹੋਵਾਂਗਾ। ਅੱਜ ਦੇ ਪ੍ਰੋਗਰਾਮ ਦਾ ਜਿਹੜਾ ਸਮਾਂ ਹੈ ਇੱਥੇ ਸਮਾਪਤ ਕਰਨ ਦੀ ਆਗਿਆ ਦਿਓ। ਨਾਲ ਦੀ ਨਾਲ ਮੈਂ ਦੱਸਦੇ ਹਾਂ ਕਿ ਨਗਰ ਕੀਰਤਨ ਹੈ ਜਿਹੜਾ 12 ਅਪ੍ਰੈਲ ਨੂੰ ਖਾਲਸਾ ਦੀਵਾਨ ਸੁਸਾਇਟੀ ਰੌ ਸਟਰੀਟ ਵੈਨਕੂਵਰ ਤੇ 19 ਅਪ੍ਰੈਲ ਨੂੰ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ ਦੇ ਵਿੱਚ ਹੋਏਗਾ। 7 ਲੱਖ ਲੋਕਾਂ ਦੀ ਸ਼ਮੂਲੀਅਤ ਹੋਣ ਦੀ ਸੰਭਾਵਨਾ ਹੈ। ਇਸ ਸੰਬੰਧੀ ਨਗਰ ਕੀਰਤਨ ਤੋਂ ਇੱਕ ਦਿਨ ਪਹਿਲਾਂ ਸਾਡੀ ਲਾਈਵ ਕਵਰੇਜ ਨਿਸ਼ਾਨ ਸਾਹਿਬ ਦੀ ਤੇ ਦੂਜੇ ਦਿਨ ਪੂਰੇ 12 ਘੰਟੇ ਦੇ ਲਾਗੇ ਤਾਗੇ ਲਾਈਵ ਕਵਰੇਜ ਸਾਡੇ 7 ਚੈਨਲ ਕਰਨਗੇ ਤੇ ਦੂਸਰੇ ਦਿਨ 19 ਤਰੀਕ ਨੂੰ ਜਿਹੜਾ ਸਰੀ ਦਾ ਨਗਰ ਕੀਰਤਨ ਹੈ, ਜਿਹਦੇ ਚ ਉਮੀਦ ਹੈ ਕਿ 5 ਲੱਖ ਤੋਂ ਵੱਧ ਲੋਕਾਂ ਦੀ ਸ਼ਮੂਲੀਅਤ ਹੋਏਗੀ। ਇਹਦੇ ਵਿੱਚ ਵੀ ਤੁਹਾਡੇ ਵਪਾਰ ਦੀ ਗੱਲਬਾਤ ਹੋਣੀ ਹੈ, ਵਪਾਰ ਸੰਬੰਧੀ ਗੱਲਬਾਤ ਕਰਨੀ ਹੈ। ਲਾਈਵ ਕਵਰੇਜ ਦੇ ਵਿੱਚ 604 365 1000, 604 839 7375 ਤੇ ਇਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਅਗਲੇ ਹਫਤੇ ਪ੍ਰੋਗਰਾਮ ਜਾਨ ਹੈ ਤਾਂ ਜਹਾਨ ਹੈ ਲੈ ਕੇ ਫਿਰ ਹਾਜ਼ਰ ਹੋਵਾਂਗਾ। ਤਦ ਤੱਕ ਲਈ ਰੱਬ ਰਾਖਾ ਜੀ।